ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਜਰਸੀ ਵਹਿੜਾਂ ਤੁਹਾਨੂੰ ਤਾਜ਼ੀਆਂ ਸੂਈਆਂ ਵਿੱਚ ਦਿਖਾਵਾਂਗੇ। ਇਹ ਸੇਲ ਆ, ਬੱਚੇ ਸਮੇਤ ਆ, ਸੂਈਆਂ ਸਵਾਈਆਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ
ਨਾ ਬਾਈ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਹਨਾ?
ਬਰਨਾਲਾ, ਹਾਂਜੀ ਬਾਈ।
ਤੇ ਆਪਾਂ ਦਿਖਾਵਾਂਗੇ ਅੱਜ ਦੋ ਜਰਸੀ ਵਹਿੜਾਂ।
ਦੋ ਜਰਸੀਆਂ ਬਾਈ ਸੂਈਆਂ ਸਵਾਈਆਂ ਆਹ ਤਾਂ ਬਾਈ ਅੱਜ ਤੜਕੇ ਦੀ ਸੂਈ ਵੀ ਹੈਗੀ ਤੇ ਇਹ ਬੱਸੀ ਕੱਲ੍ਹ ਦੀ ਸੂਈ ਹੈ, ਇਹਦੇ ਮਗਰ ਬੱਚੀ ਆ, ਇਹਦੇ ਮਗਰ ਬੱਸਾ ਹੈਗਾ।
ਠੀਕ ਹੈ, ਠੀਕ ਹੈ। ਜਿਹੜੀ ਆਪਾਂ ਗੱਲ ਕਰੀਏ ਪਹਿਲਾਂ ਬੱਚੀ ਵਾਲੀ ਦੀ, ਹਨਾ, ਇਹ ਕੱਲ੍ਹ ਦੀ ਸੂਈ ਵੀ ਆ।
ਹਾਂਜੀ,
ਇਹਦੇ ਮਗਰ ਆ ਗਿਆ ਜਰਸੀ ਬੱਚਾ।
ਬੱਸਾ ਬੱਸੀ ਆ ਬਾਈ ਇਹਦੇ ਮਗਰ, ਬਹੁਤ ਸੋਹਣੀ ਬੱਸੀ ਆ ਬਾਈ ਇਹਦੇ ਮਗਰ।
ਠੀਕ ਹੈ, ਜਰਸੀ ਦੀ ਬੱਚੀ ਹੈਗੀ ਪਿੱਛੇ ਇਹਦੇ, ਹਨਾ? ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਬੱਚਾ ਬਹੁਤ ਪਿਆਰਾ ਜਮਾ।
ਬੱਚਾ ਹੀ ਬਾਈ ਬਹੁਤ ਪਿਆਰਾ ਗਾ।
ਠੀਕ ਹੈ, ਕੋਈ ਆਪਾਂ ਨੂੰ ਇਹਦਾ ਨਾਮ ਵਗੈਰਾ ਸੀਮਨ ਕੋਈ ਪਤਾ ਕਿ ਨਹੀਂ ਪਤਾ?
ਬਈ ਸੀਮਨੇ ਆਪਾਂ ਆਮ ਜੇ ਘਰੋਂ ਲਈ ਹੈਗੀ, ਐ ਮੈਂ ਤੈਨੂੰ ਕਹਿੰਦਾ ਵੀ ਠੀਕ ਹੈ ਨਾ ਗੱਲ, ਉਹ ਕਹਿੰਦਾ ਵੀ ਜਰਸੀ ਟੀਕਾ ਭਰਾਈ ਸੀ ਡਾਕਟਰ ਤੋਂ।
ਠੀਕ ਹੈ, ਜਾਇਜ਼ ਗੱਲ। ਐਵੇਂ ਆਪਾਂ ਪੰਜਾਹ ਜ਼ੀਰੋ ਬਾਹਰ ਨਾ ਵੇਚੀਏ ਫਾਇਦਾ ਕੋਈ, ਜਦੋਂ ਮਾਲਕ ਨੇ ਕੁਛ ਆਪਾਂ ਨੂੰ ਦੱਸਿਆ ਹੀ ਨਹੀਂ, ਹਨਾ?
ਹਾਂ, ਐ ਵੀ ਬਈ ਨਾ ਵੇਚੀ ਹੈ ਨਾ, ਉਹ ਆਪਾਂ ਫਾਇਦਾ ਨਹੀਂਗਾ, ਆਪਾਂ ਨੂੰ ਦੱਸਿਆ ਨਹੀਂ ਵੀਰੇ ਹੈਗਾ, ਆਮ ਜੇ ਘਰੋਂ ਲਿਆ। ਉਹ ਕਹਿੰਦੀ ਪਲੂਨ ਦਾ ਸੀ ਨੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਹੈਗਾ,
ਪਲੂਣ ਦਾ ਸਤਾਰਾਂ ਅਠਾਰਾਂ ਦੁੱਧ ਦਾ ਚੋਇਆ ਵਾ।
ਐ ਤੇ ਵੀਹ ਕਿਲੋ ਦੁੱਧ ਆਰਾਮ ਨਾਲ ਖੁੱਲਾ ਪਾ ਦੂਗੀ,
ਆਪਾਂ ਗਰਮੀ ਦੇ ਹਿਸਾਬ ਨਾਲ ਲਾ ਕੇ ਚੱਲੇ ਵੀਹ ਮੰਨ ਕੇ ਬੰਦਾ ਪਰਚੇਸ।
ਵੀਹ ਕਿਲੋ ਆਰਾਮ ਨਾਲ ਦਊ ਬਈ।
ਠੀਕ ਹੈ, ਚੋਣ ਚ ਵਾ ਇੱਕ ਨੰਬਰ ਆ,
ਚੋਣ ਚ ਵਾ ਓਕੇ ਬਈ, ਐ ਮੰਨ ਕੇ ਜੇ ਆਪਾਂ ਵੀਹ ਕਿਲੋ ਵਾਲੀ ਮੱਝ ਲੈਣ ਬਾਈ ਅੱਜ ਘੱਟ ਤੋਂ ਘੱਟ ਸਾਢੇ ਤਿੰਨ ਚਾਰ ਲੱਖ ਦੀ ਮੈਂ ਮਿਲੂਗੀ, ਤਿੰਨ ਤੋਂ ਚਾਰ ਚਾਰ ਲੱਖ ਦਾ ਬਈ ਲੱਗੂਗਾ ਹੀ ਲੱਗੂਗਾ ਚੰਗੀ ਮੱਝ ਦੇ ਨੱਪ ਤੋਂ ਹੀ।
ਜਾਂਦਾ ਤਿੰਨ ਤੋਂ ਬਾਹਰ ਗੇਰ ਲੱਗਦਾ ਜਮਾ। ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ ਕਰਾ ਮੜਾ ਜਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਕੱਦ ਕਾਠ ਚੰਗਾ ਤੇ ਜਿੰਦ ਜਾਨ, ਲੇਵਾ ਵਗੈਰਾ ਦੇਖੋ ਸਾਫ ਸੁਥਰਾ ਚੰਗਾ ਸੋਹਣਾ ਸਾਫ ਸੁਥਰੀ ਵਧੀਆ ਬਰੀਡ ਕੁਆਲਿਟੀ ਦੇ ਵਿੱਚ ਆ। ਤੇ ਬਾਕੀ ਜਿੰਨੀ ਆ ਸਾਫ ਸੁਥਰੀ ਸਫਾਈਆਂ ਦੇ ਵਿੱਚ ਆ। ਤੇ ਲੇਵਾ ਦੇਖੋ ਬਿਲਕੁਲ ਇਹਦਾ ਖੁੱਚਾ ਤੋਂ ਉੱਪਰ ਵਾਲਾ ਤੇ ਫਿੱਟ ਫਾਟ ਲੇਵਾ ਤੇ ਹਵਾਨੇ ਤੇ ਨਾੜਾ ਵਗੈਰਾ ਤੇ ਪੂਰੀ ਸ਼ਾਈਨਿੰਗ ਵਾਲੀ ਬੱਚੀ ਆ, ਜੈਨੂਅਨ ਦੂਜਾ ਸੂਆ ਜਿਹਨੂੰ ਕਹਿੰਦੇ ਆ, ਤੇ ਬਲੱਡ ਦੇ ਵਿੱਚ ਆ।
ਮੂੰਹ ਬਾਹ ਵੀ ਬਾਈ ਬਹੁਤ ਸੋਹਣਾ ਹੈਗਾ ਬੱਚੀ ਦਾ,
ਤੇ ਆ ਦੇਖੋ ਫੇਸ ਕੁਆਲਿਟੀ ਵਗੈਰਾ।
ਪੰਜ ਸੱਤ ਸੂਏ ਜਿਵੇਂ ਮਰਜ਼ੀ ਬੰਦਾ ਖਿੱਚ ਲੇ, ਕੋਈ ਉਹ ਵੀ ਨਹੀਂ ਗੱਲ ਹੈਗੀ।
ਸੋ ਮੱਥੇ ਤੇ ਟੋਆ ਤੇ ਕੰਨ ਜਿਵੇਂ ਜਵਾਕ ਦੇ ਹੱਥ ਜਿਹੜਾ ਨਿੱਕਾ ਨਿੱਕਾ, ਹਨਾ?
ਹਾਂ ਜਿਹਨੇ ਬਾਈ ਇੱਕ ਅੱਧੀ ਰੱਖਣੀ ਹੈਗੀ ਸ਼ੌਂਕ ਦੀ, ਸ਼ੌਂਕ ਵਾਲੀ ਚੀਜ਼ ਆ ਜਾਨਵਰ।
ਸੋ ਰੰਗਬਾਜ਼ ਬਹੁਤ ਪਿਆਰਾ ਤੇ ਬਾਕੀ ਹੈ ਵੀ ਪਿੱਛੇ ਇਹਦੇ ਬੱਚੀ, ਹਨਾ?
ਬੱਚੀ ਆ ਬਾਈ ਇਹਦੇ ਮਗਰ,
ਤੇ ਇੱਕ ਦਾ ਵੀ ਆਪਾਂ ਪਤਾ ਵੀ ਇਸ ਬੈਠ ਦੇ ਆਪਾਂ ਬੱਚੀ ਪਾਲਦੇ ਪਏ, ਅੱਖਾਂ ਸਾਹਮਣੇ ਬੱਚੀ ਤਿਆਰ ਹੋਊ ਆਪਣੇ। ਸੋ ਦੇਖੋ ਥੱਲੇ ਅਡਰ ਕੁਆਲਿਟੀ ਦੇਖੋ ਜਮਾ, ਹਵਾਨੇ ਤੇ ਨਾੜਾ ਵਗੈਰਾ ਸੋਹਣੀਆਂ ਦਿਖਾਈ ਦਿੰਦੀਆਂ, ਸਾਫ ਸੁਥਰੀਆਂ ਤੇ ਚਾਰੇ ਥਾਂ ਨਿਖੜਵੇਂ ਬਿੱਥੀ ਤੇ।
ਕਾਹਦੀ ਸੂਈ ਆ ਬਾਈ ਇਹ
ਸੋ ਵੀਰੋ ਧਾਰਾ ਦੇਖੋ ਜਮਾ, ਕਿਆ ਬਾਤ ਆ, ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਣਾ ਪੂਰਾ ਸਾਫ ਸੁਥਰਾ। ਤੇ ਵੀਰੇ ਚੋਣ ਦੀ ਵੀ ਨਰਮ ਆ ਜਮਾ, ਹਨਾ?
ਬਾਈ, ਨਰਮਾ ਜਮਾ ਐਨ ਮੁੱਠੀ ਵਾਲਾ ਥਾਣਾ ਹੈਗਾ।
ਜਿਵੇਂ ਕਹਿੰਦਾ ਸਵਾਦ ਆਉਂਦਾ ਉਹ ਚੋਣ ਦਾ ਜਮਾ।
ਮੈਂ ਕਹਣਾ ਬਾਈ ਪੂਰਾ ਐਨ ਪੈਂਦੀ ਕਰਨੇ ਮੂੰਹ ਪੈਂਦੀ ਨੇ।
ਠੀਕ ਹੈ, ਮਗਰ ਤਰ੍ਹਾਂ ਮਾਰਦੀ ਧਾਰਾ। ਸੋ ਵੀਰੋ ਧਾਰਾ ਦੇਖੋ ਜਮਾ, ਜਰਸੀ ਦਾ ਸਵਾਦ ਇਹੀ ਆ,
ਆਹ ਦਿਖਾ ਦੇ ਬਾਈ, ਕੱਲੀ ਕੱਲੀ ਦਿਖਾ ਧਾਰ ਮੜੀ ਐ, ਕੱਲੇ ਕੱਲੇ ਹੱਥਾਂ ਹੀ ਪਤਾ ਲੱਗ ਜਾਂਦਾ ਵੀ ਜਾਨਵਰ ਦੀ ਪੈਂਦੀ ਆ ਧਾਰ ਜਾਂ ਨਹੀਂ।
ਮਾਰੀ ਦੇ। ਠੀਕ ਹੈ, ਸੋ ਦੇਖੋ ਧਾਰਾਂ ਜਮਾ ਓਕੇ ਆ।
ਦੇਖ
ਮੂੰਹ ਲਥਣਾ ਚ ਮਾਰਦੀ ਕਰਦੇ ਚਵਾਈ।
ਲੈ
ਸੋ ਵੀਰੋ ਦੇਖੋ ਜਮਾ ਚੋਣ ਜਾਣ ਵਾਲੇ ਪਾਸੇ ਬੇਫਿਕਰ ਹੋ ਜਾ, ਮੈਂ ਕਹਿੰਦਾ ਕੋਈ ਹੱਥ ਵੀ ਨਾ ਲਾਵੇ ਥਣਾਂ ਨੂੰ, ਚਾਹੇ ਜਿਹੜਾ ਹਿਸਾਬ ਆਪਾਂ ਧਾਰਾ ਮਾਰ ਕੇ ਦਿਖਾਤੀਆਂ। ਸੋ ਧਾਰਾ ਮਾਰਨ ਦਾ ਮਕਸਦ ਆਪਣਾ ਇਹੀ ਹੈ, ਪੈਟਰੋਲ ਨੱਬੇ ਪਚਾਨਵੇਂ ਰੁਪਏ ਹੋਇਆ ਪਿਆ ਕਿ ਦੂਰੋਂ ਵੀਰ ਆਵੇ ਤਾਂ ਆ ਕੇ ਮੰਨ ਕੇ ਚਲੋ ਬੇਫਿਕਰ ਨਾ ਹੋਵੇ ਥੱਲੇ।
ਬਾਈ ਤਾਂ ਵੀ ਕੋਈ ਚਾਹੇ ਬਿਨ ਨਿਆਣੇ ਤੋਂ ਬੈਠਾ ਰਹੇ, ਕੋਈ ਦਿੱਕਤ ਨਹੀਂ ਆਉਂਦਾ।
ਇਹ ਮੇਨ ਖਾ ਜਰਸੀ ਵਿਕਦੀ ਹੋਈ ਤਾਂ ਹਨਾ।
ਬਾਈ ਬਹੁਤ ਠੰਡੀ ਹੈਗੀ, ਠੀਕ ਹੈ ਨਾ ਗੱਲ?
ਠੀਕ ਹੈ, ਅੱਧਾ ਜੱਗ ਦਾ ਸਕਿੰਟ ਜੀ ਕੱਢਤਾ ਇਹਨੇ ਦੁੱਧ ਦਾ ਹਨਾ।
ਬਾਈ ਕੱਢਦਾ ਆਰਾਮ ਦੁੱਧ ਵੀ ਬਰਫ ਵਰਗਾ ਚਿੱਟਾ ਹੈਗਾ। ਤੇ ਐ ਮੰਨ ਕੇ ਚੱਲ ਬਾਈ, ਜਿਹੜਾ ਹੁਣ ਮਈਆਂ ਦੀ ਭਾਅ ਤੇ ਹੋਏ ਪਏ ਹਨਾ, ਉਸ ਹਿਸਾਬ ਨਾਲ ਐ ਮੰਨ ਕੇ ਚੱਲੀ ਕੀਮਤ ਹੀ ਕੋਹਣੀ ਬਣਦੀ ਜੀ।
ਠੀਕ ਹੈ, ਠੀਕ ਹੈ। ਤੇ ਭਾਵ ਯਾਰ ਇਹਦਾ ਆਪਾਂ ਫਿਰ
ਭਾ ਬਈ ਜਾਇਜ਼ ਹੋਏ ਕਰਾਂਗੇ ਜੇ ਮੈਂ ਵੀਰੇ ਫੋਨ ਸੀ, ਠੀਕ ਹੈ ਨਾ ਗੱਲ?
ਠੀਕ ਹੈ, ਰੇਟ ਵੀਰ ਕਹਿੰਦਾ ਫੋਨ ਤੇ ਉਹ ਹੁਣ ਇੱਕ ਵਾਰੀ ਆਪਾਂ ਦੁਬਾਰੇ ਫੇਰ ਤੋਰ ਕੇ ਦਿਖਾ ਦਿੰਦੇ ਹਾਂ। ਬੱਚਾ ਬੁੱਚਾ ਲਾਇਆ ਹੁਣ ਪਸਮਾ ਦੇ ਵਿੱਚ ਆ। ਤੇ ਕਿੰਨਾ ਕੁ ਅਨੁਮਾਨ ਆਪਾਂ ਨੂੰ ਬੌਲੀ ਵਾਲਾ ਹੁਣ ਇਸ ਥੱਲੇ
ਬਾਈ ਵੀਹ ਕਿਲੋ ਆਰਾਮ ਨਾਲ ਦੁੱਧ ਦੇ ਦੂਗੀ, ਸਤਾਰਾਂ ਅਠਾਰਾਂ ਕਿਲੋ ਕਹਿੰਦੇ ਬਾਈ ਅਸੀਂ ਆਰਾਮ ਨਾਲ ਹੀ ਚੋਇਆਗਾ।
ਹੁਣ ਬੋਲਾ ਐਸਟੀਮੇਟ?
ਆਪਾਂ ਬਾਈ ਹੁਣੀ ਤਾਂ ਦੋ ਘੰਟੇ ਹੋਏ ਲਿਆ ਇੰਦੀ ਨੂੰ, ਧਾਰਾ ਮਾਰ ਕੇ ਮੰਨ ਕੇ ਮਾਲਕ ਕਹਿੰਦੇ ਦੋ ਢਾਈ ਕਿਲੋ ਚੋਦਾ ਹੀ ਆਪਾਂ ਨੇ, ਧਾਰਾ ਮਾਰ ਕੇ ਲਿਆਏ ਬਈ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਧਾਰਾ ਮਾਰ ਕੇ ਲੈ ਆਇਆ ਜਮਾ। ਸੋ ਵੀਰੋ ਜਾਇਜ਼ ਗੱਲ ਆ ਜਮਾ, ਹੁਣੀ ਆਈ ਆ ਵੀਰ ਕੋਲੇ।
ਬਾਲੇ ਫੋਨ ਆਈ ਜਾਂਦੇ ਬਾਈਆਂ ਦੇ, ਤੇ ਮੈਂ ਚੱਲ ਵੀਡੀਓ ਪਾ ਦਿੰਦੇ।
ਠੀਕ ਹੈ। ਸੋ ਜਰਸੀ ਦਾ ਆਪਾਂ ਤੁਹਾਨੂੰ ਨਗੀਨਾ ਹੀ ਦਿਖਾਇਆ ਜਮਾ, ਰੇਟ ਫੋਨ ਤੇ ਹੋਊਗਾ। ਧਾਰਾ ਵੀਰ ਨੇ ਚਾਰੇ ਥਣਾਂ ਚ ਮਾਰ ਕੇ ਦਿਖਾਤੀਆਂ, ਚਰਖੇ ਦੀ ਪੂਣੀ ਵਰਗੇ ਥਣ ਆ ਜਿਹੜਾ ਲੈ ਗਿਆ ਸਵਾਦ ਆਊ ਜਮਾ ਚੋਣ ਦਾ ਵੀ ਇਹਨੂੰ, ਤੇ ਜੀ ਕਰਦਾ ਮੋਬਾਈਲ ਰੱਖ ਕੇ ਚੋਣ ਵੇ ਜੀ ਇਹਨੂੰ ਜਮਾ। ਤੇ ਅੱਗੇ ਦੋ ਨੰਬਰ ਦੀ ਗੱਲ ਕਰਦੇ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਹੈਗੀ, ਮਾਲਕ ਕਹਿੰਦੇ ਸੀ ਵੀਹ ਇੱਕੀ ਕਿਲੋ ਦਾ ਪੂਣ ਦੁੱਧ ਚੋਇਆ ਜਾਏਗਾ।
ਠੀਕ ਹੈ, ਥਣ ਗੁੱਲੇ ਵਾਲਾ ਲੱਗਿਆ ਵਾ ਜਮਾ ਹਨਾ।
ਬਾਈ ਮੱਝਾਂ ਦਾ ਥਾਣਾ ਅਸਲ ਮੱਝ ਅਸਲ ਉਹ ਹੈਗਾ, ਤੇ ਦੁੱਧ ਚੌਵੀ ਪੱਚੀ ਕਿਲੋ ਆਰਾਮ ਨਾਲ ਦੁੱਧ ਦੇ ਦੂਗੀ।
ਠੀਕ ਹੈ, ਤੇ ਇਹਦੇ ਮਗਰ ਆ ਗਿਆ ਜਾਨਵਰ ਬੱਚਾ ਹਨਾ, ਡੱਬਾ ਬੱਚਾ ਆ ਗਿਆ ਹਨਾ।
ਇਹਦੇ ਮਗਰ ਬਾਈ ਬੱਛਾ ਡੱਬਾ। ਹਾਂ, ਇਹਦਾ ਪਤਾ ਲੱਗਦਾ ਬਈ ਇਹ ਪੰਜਾਬ ਵਾਲੀ ਹੈਗੀ, ਠੀਕ ਹੈ ਨਾ ਗੱਲ?
ਠੀਕ ਹੈ, ਇਹ ਬੱਚਾ ਦੂਜਾ ਪਾਉਂਦੀ ਹੈ ਹਨਾ।
ਇਹ ਬਾਈ ਜਿਹੜਾ ਆਪਣੇ ਕਈ ਵਾਰ ਹੁੰਦੇ ਨੇ ਟੀਕੇ, ਕਈ ਵਾਰ ਉਹ ਐਚ ਐਫ ਦਾ ਭਰ ਦਿੰਦੇ ਨੇਗੇ, ਠੀਕ ਹੈ ਨਾ ਗੱਲ?
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੇਖੋ ਮੂੰਹ ਮੱਥਾ ਫੇਸ ਕੁਆਲਿਟੀ
ਹੁਣ ਥੋੜੀ ਹੈਗੀ ਤਾਂ ਇਹ ਗਲਤੀ ਹੈਗੀ ਵੀ ਐਂ ਚਾਹੇ ਬੱਚਾ ਚਾਹੇ ਬੱਚਾ ਹੀ ਦੇ ਜਾਂ ਲਾਲ ਦੇ ਦਿੰਦੀ, ਪਰ ਐਂ ਹੁੰਦੇ ਵੀ ਜਾ ਅੱਗੇ ਤੋਂ ਬੱਚਾ ਯਾਰ ਜਾਂ ਮਰਜ਼ੀ ਲੈ ਲਓ ਜਾਸੀ ਚਾਹੇ।
ਜਾਇਜ਼ ਗੱਲ ਆ। ਤੇ ਲੇਵਾ ਲੂਵਾ ਦੇਖੋ ਪੂਰਾ ਸਾਫ ਸੁਥਰਾ ਲੇਵਾ ਤੇ ਜੋਸ਼ ਚਾ ਪੂਰੀ ਜਮਾ। ਅੱਜ ਸਵੇਰੇ ਸੂਈ ਹੈ।
ਹਾਂ ਬਈ, ਇਹ ਅੱਜ ਸਵੇਰੇ ਸੂਈ ਹੈਗੀ।
ਠੀਕ ਹੈ,
ਇਹ ਵੀ ਆਪਾਂ ਮੰਨ ਕੇ ਚਾਰ ਪੰਜ ਕਿਲੋ ਚੋ ਕੇ ਲਿਆਏ ਹੈਗੇ, ਤਾਰਾ ਮਾਰ ਕੇ ਬਈ ਚੋ ਕੇ ਲਿਆਏ ਚਾਰ ਪੰਜ ਕਿਲੋ ਇਹ ਵੀ ਆਪਾਂ ਬੋਲੇ ਬੱਚੇ ਆ ਬਈ।
ਠੀਕ ਹੈ। ਧਾਰਾ ਤੋਂ ਮਾਰ ਕੇ ਤਸੱਲੀ ਕਰਕੇ ਲਿਆਏ, ਹਲੇ ਬੌਲੇ ਦੇ ਵਿੱਚ ਆ ਦੋਨੇ ਹਨਾ। ਸੋ ਦੇਖੋ ਬੱਚੇ ਨੂੰ ਦੌੜਦੀ ਆ, ਤਾਜੀ ਸੂਈ ਵੀ ਆ ਤੇ ਜੇਰ ਵਗੈਰਾ ਨਹੀਂ ਭਰਾ ਫੰਡਾ।
ਐਨ ਬਈ ਓਕੇ ਦੀ ਰਿਪੋਰਟ ਆ ਜਮਾ, ਜੇਰ ਜੇਰ ਵਗੈਰਾ ਡਨ ਜਮਾ। ਮਾੜਾ ਲੇਵੇ ਦਿਖਾ ਦੇ ਬਈ ਸਮਾਰ ਕੇ ਮੜਾ ਆ।
ਸੋ ਦੇਖੋ, ਸੋ ਦੇਖੋ ਫੇਸ ਕੁਆਲਿਟੀ, ਮੂੰਹ ਮੱਥਾ ਦੇਖੋ ਜਮਾ, ਕਿਆ ਬਾਤਾਂ, ਟੋਆ ਵਗੈਰਾ ਮੱਥੇ ਦੇ ਚੰਗਾ। ਤੇ ਬਾਕੀ ਥੱਲੇ ਥਣ ਦੇਖ ਸਕਦੇ ਹੋ ਜਮਾ ਪੂਰਾ ਦੂਣਾ ਥਣ ਲੱਗਿਆ ਵਾ। ਤੇ ਅੱਗੇ ਪਿੱਛੇ ਦਾ ਹਵਾਨਾ ਜਮਾ ਕਿਆ ਬਾਤਾਂ, ਨਾੜਾ ਨੂੜਾ ਚੰਗੀਆਂ ਸੋਹਣੇ ਦਿਖਾਈ ਦਿੰਦੀਆਂ। ਧਾਰਾਂ ਪੇਜੇ ਮਾਰ ਕੇ ਦਿਖਾ ਦੀ ਹਨਾ।
ਆਪਾਂ ਬਈ ਮਾਰਾਂਗੇ ਧਾਰਾ ਮਾਰ ਕੇ ਦਿਖਾਵਾਂਗੇ
ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ, ਤੇ ਚੋਣ ਚਾਣ ਦਾ ਦੇਖੋ ਜਮਾ ਕਿਆ ਬਾਤਾਂ, ਚਰਖੇ ਦੀ ਪੂਣੀ ਵਰਗਾ ਲੱਗਿਆ ਵਾ ਜਮਾ।
ਬਈ। ਮੈਂ ਕਹਿੰਦਾ ਦੇਖੀ ਇਹ ਆ ਗਿਆ ਜੱਗ ਦਾ ਡੱਕ ਵੀ ਦਿੱਤਾ
ਤੇ ਦੇਖੋ ਚੋਣ ਜਮਾ ਕਿਆ ਬਾਤਾਂ।
ਐ ਪੈਂਦੀਆਂ ਲਾਠੀ ਚਾਰਜ ਵਾਂਗੂ ਧਾਰਾਂ ਨਾਲ। ਲੈ
ਸੋ ਦੇਖੋ ਚੋਣ ਦਾ ਪੂਰਾ ਮੋਟਾ ਸਾਫ ਸੁਥਰਾ ਹਨਾ।
ਲੈ ਇਹ ਤਾਂ ਹੁਣ ਵਰਦੀ ਤਾਂ ਨੂੰ।
ਇਹ ਤਾਂ ਇਹ ਡੱਕੂ ਬਾਲਟੀਆਂ ਦੇ ਬਾਲਟੀਆਂ ਜਮਾ,
ਮੈਂ ਕਹਿੰਦਾ ਬਈ ਆਲੇ ਬਈ ਕਿਆ ਗੱਲ ਐ, ਐ ਪਈ ਐ ਪੋਲੀ ਡੋਲੀ।
ਉਹ ਕੱਢਦਾ ਜੱਕ ਕੰਗਣੀ ਹੈ ਹਨਾ।
ਹੂੰ
ਤੇ ਕਿੰਨਾ ਦੁੱਧ ਮੰਨ ਦੂ ਵੀਰੇ ਇਹ?
ਬਈ ਪੱਚੀ ਕਿਲੋ ਖੁੱਲਾ ਆਰਾਮ ਨਹੀਂ ਦੇ, ਮਾੜੇ ਥੱਲੇ ਵੀ ਦਿਖਾ ਦੇਖੀ ਲੈ, ਧਰਤੀਆਂ ਪੜਦੀਆਂ ਧਰਤੀਆਂ।
ਸੋ ਦੇਖੋ, ਸੋ ਦੋਸਤੋ ਪੰਜ ਫੁੱਟ ਪਿੱਛੇ ਬੈਠਾ, ਉਹ ਸਿੱਟੇ ਬਾਹਾਂ ਦੇ ਉੱਪਰ ਪੈਂਦੇ ਆ ਜਮਾ। ਆਹ ਦੇਖੋ ਸਿੱਟੇ ਪਏ ਵੇ।
ਤੇ ਇਹਦਾ ਭਾਵ ਯਾਰ ਫਿਰ ਆਪਾਂ
ਬਾਈ ਕਰਾਂਗੇ ਦੋਨਾਂ ਦੀ ਫੋਨ ਤੇ।
ਠੀਕ ਹੈ, ਤੇ ਥੱਲੋਂ ਤਾਂ ਸੌ ਦੇ ਸੌ ਆ ਜਾਵਾਂ।
ਹਾਂ, ਸੌ ਜਾਂ ਸੌ ਨੇ ਵੀਰੇ, ਹੱਥ ਵੀ ਨਾ ਲਾਵੇ ਚਾਹੇ ਕੋਈ ਕੋਈ ਦਿੱਕਤ ਹੀ ਨਹੀਂ, ਉਹ ਆਪਣੀ ਗਰੰਟੀ ਹੋਊ।
ਸੋ ਨੰਬਰ ਆਪਣਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ।
ਛਿਆਸੀ ਬਿਆਸੀ ਉਨਾਨਵੇਂ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਚਾਲੀ। ਵੀਰ ਉਹਨਾਂ ਕੇ ਸਵਾਦ ਲੈਣ ਵਾਲਾ ਫੋਨ ਨਾ ਲਾਵੇ ਆਪਾਂ ਨੂੰ, ਠੀਕ ਹੈ ਨਾ ਗੱਲ?
ਜਾਇਜ਼ ਗੱਲ ਆ ਜਾਵਾਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਕਿਉਂਕਿ ਵੀਰਾਂ ਦੇ ਵਿੱਚ ਫੋਨ ਜਾ ਕੇ ਲਾਂਭਾ ਦਿੰਦੇ ਨੇ ਵਿੱਚ ਵੀਰ।
ਜਲਦ ਮਿਲਦੇ ਕਿਸੇ ਨਵੀਂ।